ਇਹਦੇ ਵਿੱਚ ਨਾ ਦੋ ਗੱਲਾਂ ਬੜੀਆਂ ਜ਼ਰੂਰੀ ਸੀ। ਇੱਕ ਹੁੰਦਾ ਕਿ ਸਾਡਾ ਮਨ ਹੋਵੇ, ਦੂਸਰਾ ਸਾਨੂੰ ਰਾਹ ਮਿਲੇ, ਤੀਸਰਾ ਅਸੀਂ ਉਸੇ ਰਾਹ ਤੇ ਚੱਲੀਏ। ਗੱਤਕੇ ਦਾ ਫਿਊਚਰ ਨਜ਼ਰ ਆ ਰਿਹਾ ਹੈ ਕਿ ਅਸੀਂ ਬਹੁਤ ਜਲਦੀ ਜਿਹੜੇ ਵੱਡੇ ਓਲੰਪਿਕਸ ਹੈਗੇ ਆ ਔਰ ਏਸ਼ੀਅਨ ਗੇਮਸ ਹੈਗੇ ਆ, ਅਸੀਂ ਉਹਦੇ ਸ਼ਮੂਲੀਅਤ ਜ਼ਰੂਰ ਕਰਾਂਗੇ। ਕਿ ਸਟਿਕਸ ਦੇ ਉੱਪਰ ਸੈਂਸਰ ਲੱਗੇ ਹੋਣਗੇ ਔਰ ਉਹ ਸੈਂਸਰ ਜਿਹੜੇ ਹੈ ਸਾਡੇ ਚੈਸਟ ਗਾਰਡ ਤੇ ਵੀ ਲੱਗੇ ਹੋਣਗੇ। ਜਿੱਥੇ ਸਟਿਕ ਟੱਚ ਹੋਏਗੀ ਚੈਸਟ ਗਾਰਡ ਤੇ, ਸਕਰੀਨ ਆਪਣੇ ਆਪ ਪੁਆਇੰਟ ਦੇਗੀ। ਅਸੀਂ ਇੰਨੇ ਕੁ ਐਡਵਾਂਸ ਹੋਣ ਵਾਲੇ ਹਾਂ।
ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੀਆਂ ਹੋਰ ਸਪੋਰਟਸ ਗੇਮਾਂ ਸੀਗੀਆਂ, ਉਹਨਾਂ ਦੇ ਨਾਲ ਸਾਡਾ ਗੱਤਕਾ ਵੀ ਬਹੁਤ ਅੱਛੇ ਮੁਕਾਮ ਤੇ ਪਹੁੰਚ ਚੁੱਕਾ ਹੈ। ਜਿਸ ਤਰ੍ਹਾਂ ਸਕੂਲਾਂ ਕਾਲਜਾਂ ਦੇ ਅੰਦਰ ਗ੍ਰੇਸ ਮਿਲਦੀ ਹੈਗੀ ਹੈ, ਇਸ ਤਰ੍ਹਾਂ ਅਗਰ ਸਾਡੇ ਬੱਚਿਆਂ ਨੂੰ ਕਿਤੇ ਐਡਮਿਸ਼ਨ ਕਿਸੇ ਕਾਲਜ 'ਚ ਜਾਣਾ ਹੈ, ਉਹਨੂੰ ਗ੍ਰੇਸ ਮਿਲੇਗੀ।
ਘੱਟ ਤੋਂ ਘੱਟ 600 ਬੱਚਾ ਇਹਦੇ ਵਿੱਚ ਪਾਰਟਿਸਿਪੇਟ ਕਰ ਰਿਹਾ, ਜਿਹਦੇ ਵਿੱਚ ਅੱਧੀਆਂ ਬੱਚੀਆਂ ਨੇ, ਅੱਧੇ ਬੱਚੇ ਨੇ। ਸਟੈਪ ਬਾਈ ਸਟੈਪ ਚੱਲ ਰਿਹਾ ਔਰ ਆਉਣ ਵਾਲੇ ਟਾਈਮ ਦੇ ਅੰਦਰ ਤੁਸੀਂ ਦੇਖੋਗੇ ਕਿ ਗੱਤਕਾ ਬਹੁਤ ਹੀ ਅੱਛੇ ਤਰੀਕੇ ਨਾਲ ਵਧੇਗਾ।
ਸਿੱਖ ਮਾਰਸ਼ਲ ਆਰਟ ਗਟਕਾ ਜਿਹੜਾ ਹੈ ਹੁਣ ਸਿਰਫ ਨਗਰ ਕੀਰਤਨ ਤੱਕ ਹੀ ਜੋ ਹੈ ਸੀਮਿਤ ਨਹੀਂ ਰਹਿ ਗਿਆ, ਜਿੱਥੇ ਅਖਾੜਿਆਂ ਤੱਕ ਸੀਮਿਤ ਨਹੀਂ ਰਹਿ ਗਿਆ, ਹੁਣ ਇਸ ਨੂੰ ਨੈਸ਼ਨਲ ਗੇਮਸ ਦੇ ਰਾਹੀਂ ਵੀ ਜਿਹੜਾ ਹੈ ਜਾਣਿਆ ਜਾ ਰਿਹਾ ਹੈ। ਸਿੱਖ ਮਾਰਸ਼ਲ ਆਰਟ ਗਤਕਾ ਦੀ ਜੇਕਰ ਗੱਲ ਕਰੀਏ ਤਾਂ ਸਾਡੇ ਨਾਲ ਇੱਥੇ ਡਿਗਨਿਟਰੀਜ਼ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਇੱਥੇ ਤਿਆਗਰਾਜ ਸਟੇਡੀਅਮ ਦੇ ਵਿੱਚ ਜੋ ਕਾਫੀ ਲੰਬੇ ਸਮੇਂ ਤੋਂ ਹੋਰ ਗੇਮਸ ਚੱਲ ਰਹੀ ਸੀ, ਉੱਥੇ ਹੁਣ ਗੱਤਕਾ ਵੀ ਜਿਹੜਾ ਪ੍ਰਫੁੱਲਿਤ ਹੁੰਦਾ ਜਾ ਰਿਹਾ?
ਦੇਖੋ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੀਆਂ ਹੋਰ ਸਪੋਰਟਸ ਗੇਮਾਂ ਸੀਗੀਆਂ, ਉਹਨਾਂ ਦੇ ਨਾਲ ਸਾਡਾ ਗੱਤਕਾ ਵੀ ਬਹੁਤ ਅੱਛੇ ਮੁਕਾਮ ਤੇ ਪਹੁੰਚ ਚੁੱਕਾ ਹੈ ਕਿ ਜਿਹੜੀਆਂ ਫੈਸਿਲਿਟੀਆਂ ਬੱਚਿਆਂ ਹੋਰਨਾਂ ਨੂੰ ਵੀ ਮਿਲਦੀਆਂ ਨੇ, ਸਪੋਰਟਸ ਦੇ ਅੰਦਰ ਮਿਲਦੀਆਂ ਨੇ, ਸਾਡੇ ਗੱਤਕੇ ਦੇ ਬੱਚਿਆਂ ਨੂੰ ਵੀ ਉਹ ਫੈਸਿਲਿਟੀ ਮਿਲੇਗੀ। ਜਿਸ ਤਰ੍ਹਾਂ ਸਕੂਲਾਂ ਕਾਲਜਾਂ ਦੇ ਅੰਦਰ ਗ੍ਰੇਸ ਮਿਲਦੀ ਹੈਗੀ ਹੈ, ਇਸ ਤਰ੍ਹਾਂ ਅਗਰ ਸਾਡੇ ਬੱਚਿਆਂ ਨੂੰ ਕਿਤੇ ਐਡਮਿਸ਼ਨ ਕਿਸੇ ਕਾਲਜ 'ਚ ਜਾਣਾ ਹੈ, ਉਹਨੂੰ ਗ੍ਰੇਸ ਮਿਲੇਗੀ, ਠੀਕ ਹੈ ਨਾ ਜੀ, ਤਾਂ ਉਹਨਾਂ ਨੂੰ ਅੱਛਾ ਲੱਗੇਗਾ ਵੀ ਹਾਂ ਜੀ, ਅਸੀਂ ਵੀ ਸਪੋਰਟਸ ਦੇ ਕੋਈ ਖਿਡਾਰੀ ਹੈਗੇ ਆ, ਤਾਂ ਹੀ ਸਾਨੂੰ ਗ੍ਰੇਸ ਮਿਲੀ ਹੈਗੀ ਹੈ, ਠੀਕ ਹੈ ਨਾ ਜੀ। ਔਰ ਉਹਨਾਂ ਦੇ ਜਿਹੜਾ ਗੱਤਕਾ ਖੇਡਦਾ ਹੈ, ਦੇਖੋ ਜਿੱਦਾਂ ਹੋਰ ਸਪੋਰਟਸਾਂ ਦੇ ਅੰਦਰ ਬੱਚੇ ਨੂੰ ਸਰੀਰਕ ਤੌਰ ਤੇ ਬਲ ਮਿਲਦਾ ਹੈ, ਗੱਤਕੇ ਦੇ ਅੰਦਰ ਵੀ ਬਹੁਤ ਹੀ ਫੁਰਤੀ ਹੁੰਦੀ ਹੈ ਔਰ ਬਲ ਮਿਲਦਾ ਹੈ ਬੱਚੇ ਨੂੰ। ਔਰ ਮੈਂਟਲੀ ਵੀ ਇੱਕ ਬਹੁਤ ਅੱਛਾ ਹੁੰਦਾ ਹੈ, ਜਦੋਂ ਬੱਚਾ ਪੁਆਇੰਟ ਮਾਰਦਾ ਹੈ ਜਾਂ ਪੁਆਇੰਟ ਲੈਂਦਾ ਹੈ, ਉਦੋਂ ਉਹਨੂੰ ਦੇਖਣਾ ਪੈਂਦਾ ਹੈ ਕਿ ਹਾਂ, ਹੁਣ ਮੈਂ ਕੀ ਕਰਨਾ ਹੈ। ਯਕਦਮ ਸਕਿੰਟਾਂ ਦੇ ਅੰਦਰ ਵੀ ਪਤਾ ਲੱਗਦਾ ਮੈਂ ਉਹਨਾਂ ਤੋਂ ਰੋਕਣਾ ਹੈ ਜਾਂ ਮੈਂ ਪੁਆਇੰਟ ਦੇਣਾ ਹੈਗਾ। ਇਹਦੇ ਅੰਦਰ ਉਹਦਾ ਮਾਈਂਡ, ਜਿਹੜਾ ਮਾਈਂਡ ਹੈ, ਮਾਈਂਡ ਵੀ ਬਹੁਤ ਤੇਜ਼ੀ ਨਾਲ ਉਹਦਾ ਗੰਨਾ ਚੱਲਦਾ ਹੈ। ਇਸ ਕਰਕੇ ਇਹ ਜਿਹੜਾ ਗੱਤਕਾ ਹੈਗਾ ਸਾਡਾ ਬਹੁਤ ਅੱਛਾ ਗੇਮ ਹੈ। ਇਹ ਸਾਰੇ ਬੱਚਿਆਂ ਨੂੰ ਆਉਣ ਵਾਲੇ ਟਾਈਮ ਦੇ ਅੰਦਰ ਇਹਨੂੰ ਅਪਣਾਉਣਾ ਚਾਹੀਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਕੁਝ ਟੈਕਨੀਕਲ ਚੀਜ਼ਾਂ ਵੀ ਜਾਣਨਾ ਚਾਹਾਂਗੇ ਸਰ, ਕਿਸ ਤਰੀਕੇ ਨਾਲ ਹੁਣ ਇਹ ਐਸੋਸੀਏਸ਼ਨ ਬਣੀ ਸੀਗੀ, ਗੱਤਕਾ ਜਿਹੜਾ ਹੈ ਨਗਰ ਕੀਰਤਨ ਤੱਕ ਸੀਮਿਤ ਰਿਹਾ ਸੀ, ਅੱਜ ਨੈਸ਼ਨਲ ਗੇਮਾਂ ਰਾਹੀਂ ਜਾਣਿਆ ਜਾ ਰਿਹਾ। ਪਹਿਲਾਂ ਅਸੀਂ ਆਪ ਹੋਕਾ ਦਿੰਦੇ ਸੀ ਧਾਰਮਿਕ ਸੰਸਥਾਵਾਂ ਤੋਂ ਕਿ ਬੱਚਿਆਂ ਨੂੰ ਜਿਹੜਾ ਗੱਤਕਾ ਸਿੱਖਣਾ ਜ਼ਰੂਰੀ ਹੈ, ਲੇਕਿਨ ਅੱਜ ਆਪ ਹੀ ਬੱਚੇ ਦਾ ਇੰਟਰਸਟ ਜਿਹੜਾ ਸਾਹਮਣੇ ਆ ਰਿਹਾ।
ਦੇਖੋ, ਇਹਦੇ ਵਿੱਚ ਨਾ ਦੋ ਗੱਲਾਂ ਬੜੀਆਂ ਜ਼ਰੂਰੀ ਸੀ। ਇੱਕ ਹੁੰਦਾ ਕਿ ਸਾਡਾ ਮਨ ਹੋਵੇ, ਦੂਸਰਾ ਸਾਨੂੰ ਰਾਹ ਮਿਲੇ, ਤੀਸਰਾ ਅਸੀਂ ਉਸੇ ਰਾਹ ਤੇ ਚੱਲੀਏ।
ਤੁਹਾਨੂੰ ਇਹ ਜਾਣ ਕੇ ਹੈਰਾਨੀ ਵੀ ਹੋਏਗੀ ਔਰ ਖੁਸ਼ੀ ਵੀ ਹੋਏਗੀ ਕਿ ਜਿੰਨੇ ਅੱਜ ਆਫੀਸ਼ੀਅਲਸ ਬੈਠੇ ਸੀ, they are proper qualified and they are certified from the NIS। ਇਹਨਾਂ ਕੋਲ ਪ੍ਰੋਪਰ ਸਰਟੀਫਿਕੇਟ ਹੈਗੀ ਹੈ, ਇਹ ਗੱਤਕੇ ਦੇ ਪ੍ਰੋਪਰ ਕੋਚਿਸ ਹੈਗੇ ਆ। ਔਰ ਦੂਸਰੀ ਗੱਲ ਇਹ ਹੈ, ਇਹਨਾਂ ਦਾ ਐਕਸਪੀਰੀਅੰਸ ਇੰਨਾ ਹੈ ਕਿਉਂਕਿ ਆਪ ਪਲੇਅਰ ਰਹੇ ਹੋਏ ਆ ਔਰ ਜਿਹੜਾ ਬੱਚਾ ਆਪ ਪਲੇਅਰ ਰਹਿ ਕੇ ਫਿਰ ਉਹ ਟੀਚਰ ਬਣ ਕੇ ਕੋਚ ਬਣੇਗਾ ਨਾ, ਉਹਦੇ ਅੰਦਰ ਦਾ ਪਲੇਅਰ ਤਾਂ ਹਮੇਸ਼ਾ ਜ਼ਿੰਦਾ ਰਹੇਗਾ। ਔਰ ਮੈਂ ਆਪ ਜੀ ਨੂੰ ਦੱਸਦਾ ਕਿ ਹਰ ਕੋਚ ਨੂੰ ਆਪਣੇ ਵਰਗੇ ਤੇਜ਼ ਤਰਾਰ ਸਟੂਡੈਂਟ ਦੀ ਇੰਤਜ਼ਾਰ ਹੁੰਦੀ ਹੈ ਸਾਰੀ ਜ਼ਿੰਦਗੀ, ਮਰਦੇ ਦਮ ਤੱਕ ਉਹ ਇਸੇ ਇੰਤਜ਼ਾਰ 'ਚ ਹੁੰਦਾ ਹੈ ਕਿ ਮੈਂ ਕੁਝ ਪਲੇਅਰ ਐਸੇ ਰੈਡੀ ਕਰ ਸਕਾਂ। ਕਿਉਂਕਿ ਜਿੱਥੇ ਅਸੀਂ ਗੱਤਕੇ ਦੀ ਗੱਲ ਕਰਦੇ ਹਾਂ ਨਾ, ਜੋ ਮੈਨੂੰ ਗੱਤਕੇ ਦਾ ਫਿਊਚਰ ਨਜ਼ਰ ਆ ਰਿਹਾ ਹੈ ਕਿ ਅਸੀਂ ਬਹੁਤ ਜਲਦੀ ਜਿਹੜੇ ਵੱਡੇ ਓਲੰਪਿਕਸ ਹੈਗੇ ਆ ਔਰ ਏਸ਼ੀਅਨ ਗੇਮਸ ਹੈਗੇ ਆ, ਅਸੀਂ ਉਹਦੇ ਸ਼ਮੂਲੀਅਤ ਜ਼ਰੂਰ ਕਰਾਂਗੇ। ਕਿਉਂਕਿ ਹੁਣੇ ਤੁਸੀਂ ਗੇਮਸ ਵਿੱਚ ਜਿਹੜਾ ਦੇਖਿਆ ਕਿ ਸਟਿਕ ਲੱਗਦੀ ਹੈ ਤੇ ਰੈਫਰੀ ਪੁਆਇੰਟ ਦਿੰਦੇ ਆ। ਆਉਣ ਵਾਲੇ ਅਸੀਂ ਥੋੜੇ ਹੋਰ ਐਡਵਾਂਸ ਹੋ ਰਹੇ ਹਾਂ ਕਿ ਸਟਿਕਸ ਦੇ ਉੱਪਰ ਸੈਂਸਰ ਲੱਗੇ ਹੋਣਗੇ ਔਰ ਉਹ ਸੈਂਸਰ ਜਿਹੜੇ ਹੈ ਸਾਡੇ ਚੈਸਟ ਗਾਰਡ ਤੇ ਵੀ ਲੱਗੇ ਹੋਣਗੇ। ਜਿੱਦਾਂ ਸਟਿਕ ਟੱਚ ਹੋਏਗੀ ਚੈਸਟ ਗਾਰਡ ਤੇ, ਸਕਰੀਨ ਆਪਣੇ ਆਪ ਪੁਆਇੰਟ ਦੇਗੀ। ਅਸੀਂ ਇੰਨੇ ਕੁ ਐਡਵਾਂਸ ਹੋਣ ਵਾਲੇ ਆ, ਸਾਨੂੰ ਤਿਆਰੀ ਦੀ ਲੋੜ ਹੈਗੀ ਹੈ। ਔਰ ਮੇਰੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ, ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਗੱਤਕੇ ਨਾਲ ਜੋੜੋ, ਦਿੱਲੀ ਗੱਤਕਾ ਐਸੋਸੀਏਸ਼ਨ ਨਾਲ ਜੋੜੋ, ਤਾਂ ਕਿ ਬੱਚੇ ਖੇਲੋ ਇੰਡੀਆ ਖੇਲੋ, Khelo India Youth Games, Delhi State Games, Delhi Olympic Games, School National Games, inter university, inter college games, ਇਹ ਸਾਰੇ ਖੇਲ ਸਕਣ ਔਰ ਇਹਦੇ ਫਾਇਦੇ ਵੀ ਲੈ ਸਕਣ ਜੀ।
ਜੀ, ਧੰਨਵਾਦ ਸਰ ਨਾਲ ਗੱਲ ਕਰਨ। ਸੋ ਸਾਡੇ ਨਾਲ ਅਜੇ ਸਾਹਿਬ ਮੌਜੂਦ ਨੇ। ਸਰ, ਅੱਜ AI ਦਾ ਜ਼ਮਾਨਾ ਆ ਚੁੱਕਿਆ ਹੈ, ਬੱਚਿਆਂ ਨੂੰ ਜਿਹੜਾ ਹੈ ਮੋਬਾਈਲਸ ਤੋਂ, ਲੈਪਟਾਪ ਤੋਂ, ਰੀਲਸ ਦੇ ਜ਼ਮਾਨੇ ਚੋਂ ਕੱਢਣਾ ਬੜਾ ਮੁਸ਼ਕਿਲ ਹੁੰਦਾ ਜਾ ਰਿਹਾ। ਤੇ ਇਸ ਹਿਸਾਬ ਨਾਲ ਕੀ ਮੰਨਦੇ ਹੋ, ਇਸ ਉਪਰਾਲੇ ਨਾਲ ਬੱਚਿਆਂ ਨੂੰ ਖਿੱਚ ਪਏਗੀ ਕਿ?
सभी टीम के कोच मैनेजर अपनी अपनी टीम्स को लेकर ग्राउंड नंबर 2 में रिपोर्ट करेंगे।
ਕਿਉਂਕਿ ਪਹਿਲਾਂ ਮੰਨਿਆ ਜਾਂਦਾ ਸੀ ਕਿ ਗੱਤਕੇ ਵਿੱਚ ਕੋਈ career ਨਹੀਂ ਹੈ, ਇਹ ਸਿਰਫ ਇੱਕ ਮਾਂ ਪਿਓ ਦੇ ਦੁਆਰਾ ਕਹਿਣਾ, ਸਿੱਖ ਲੈਣਾ ਜਾਂ ਇੱਕ ਸਿਖਲਾਈ ਲੈ ਲੈਣਾ, ਇੱਕ ਇੱਥੇ ਤੱਕ ਹੀ ਸੀਮਿਤ ਸੀ।
All the teams, please report in ground number 2। Delhi team.
ਗੱਤਕਾ 'ਚ ਅਗਰ ਬੰਦੇ ਦੀ ਰੁਚੀ ਪੈ ਜਾਏਗੀ ਤੇ ਉਹਨਾਂ ਨੂੰ ਕਨਸੈਂਟਰੇਸ਼ਨ ਗੱਤਕੇ ਤੇ ਰਹੇਗੀ ਤੇ ਮੋਬਾਈਲ ਤੋਂ ਥੋੜਾ ਜਿਹਾ ਹਟਣਗੇ। ਪੂਰਾ ਤਾਂ ਨਹੀਂ ਹਟਾ ਸਕਦੇ, ਬਟ ਹਾਂ, ਕੁਝ ਪਰਸੈਂਟੇਜ ਹਟ ਜਾਏਗਾ। ਉਹਦੇ ਨਾਲ ਬਾਡੀ ਵੀ ਫਿਟ ਰਹੇਗੀ, ਉਹਨਾਂ ਦਾ ਧਿਆਨ ਵੀ ਰਹੇਗਾ ਤੇ ਮੋਬਾਈਲ ਹੌਲੇ ਹੌਲੇ ਘਟ ਜਾਣਾ, ਬਟ ਰੁਚੀ ਆਣੀ ਚਾਹੀਦੀ ਹੈ ਗੇਮ ਦੇ ਵਾਸਤੇ। ਤੇ ਨਾਲ ਜਿਹੜਾ AI ਵਗੈਰਾ ਕਹਿ ਰਹੇ ਹੋਗੇ, ਉਹ ਅੱਗੇ ਜ਼ਮਾਨਾ ਹੈਗਾ ਸਾਰਾ AI ਦਾ ਹੀ ਹੈਗਾ ਤੇ ਸਾਡੇ ਬੱਚੇ ਬੜੇ ਕਾਬਿਲ ਨੇ ਤੇ ਜਿਹੜੇ ਸਾਡੇ ਸਕੂਲ ਵਿੱਚ ਬੱਚੇ ਪੜ੍ਹ ਰਹੇ ਨੇ, ਉਹ ਬੜੇ ਕਾਬਿਲ ਬੱਚੇ ਨੇ ਤੇ ਉਹ AI ਦਾ ਜਿਹੜਾ ਐਪ ਹੈਗਾ, ਉਹ ਬਣਾ ਸਕਦੇ ਨੇ।
सभी टीम्स नीचे आ जाएंगे बेटा ग्राउंड नंबर 2 में। आसाम टीम।
ਹੋਰ ਲੇਟੈਸਟ ਜਿਹੜੇ ਐਪ ਆ ਰਹੇ ਨੇ, ਉਹ ਵੀ ਬਣਾ ਸਕਦੇ ਨੇ। ਉਹਨਾਂ ਨੂੰ ਇੰਨੇ ਇੰਟੈਲੀਜੈਂਸ ਹੈਗੇ ਨੇ ਉਹਨਾਂ ਤੇ। ਉਹ ਮੈਂ ਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਵੀ ਇਹ ਬੱਚਿਆਂ ਦੇ ਉੱਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਨੂੰ ਅੱਗੇ ਵਧਾਉਣ, ਗੇਮਸ ਵਿੱਚ ਵੀ ਤੇ ਸਟੱਡੀਜ਼ ਵਿੱਚ ਵੀ, ਦੋਨੋਂ।
ਜੀ ਸਰ, ਕਿੰਨਾ ਕੁ ਜ਼ਰੂਰੀ ਹੈ ਅੱਜ ਕੱਲ੍ਹ ਜੋ ਸਮਾਂ ਹੈਗਾ ਗਰਲਸ ਲਈ, ਖਾਸ ਕਰ ਕੁੜੀਆਂ ਦੀ, ਅਸੀਂ ਬੀਬੀਆਂ ਦੀ ਗੱਲ ਕਰੀਏ ਤੇ ਜਿਸ ਤਰੀਕੇ ਦੇ ਸਮੇਂ ਅਸੀਂ ਹਾਲਾਤ ਸੁਣਦੇ ਹਾਂ, ਤੇ ਇਸ ਚੀਜ਼ ਦੇ ਲਈ ਕਿੰਨਾ ਕੁ ਜ਼ਰੂਰੀ ਹੈ ਗੱਤਕੇ ਦੀ ਨੌਲੇਜ ਹੋਣੀ?
Thank you. ਜਿੱਥੇ ਤੱਕ ਸਾਡੀ ਬੱਚੀਆਂ ਅਗਰ ਗੱਤਕੇ 'ਚ ਜਾਂ ਕੋਈ ਸਪੋਰਟਸ ਵਿੱਚ, ਐਨੀ ਸਪੋਰਟਸ ਜਿਹਦੇ ਫਿਟ ਰਹਿਣਗੇ ਤੇ ਕੱਲ ਨੂੰ ਇਹ ਜਿਹੜਾ ਚੇਨ ਸਨੈਚਿੰਗ ਵਗੈਰਾ, ਜੋ ਵੀ ਕੋਈ ਰਸਤੇ 'ਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤੇ ਬਦਮਾਸ਼ੀ ਹੋ ਜਾਂਦੀ ਹੈ ਤੇ ਉਹ ਉਹਨੂੰ ਫੇਸ ਕਰ ਸਕਦੇ ਨੇ। ਤੇ ਅਗਰ ਉਹ ਫਿਟ ਰਹਿਣਗੇ ਤੇ ਚੇਨ ਸਨੈਚਰ ਨੂੰ ਵੀ ਫੜ ਸਕਦੇ ਨੇ, ਹਰ ਚੀਜ਼ ਕਰ ਸਕਦੇ ਨੇ। ਬੱਚੀਆਂ ਸਾਡੀ ਬੜੀਆਂ ਸਟਰੋਂਗ ਨੇ, ਖਾਲੀ ਥੋੜਾ ਜਿਹਾ ਖਾਲੀ ਉਹਨਾਂ ਨੂੰ ਇੱਕ ਮੋਟੀਵੇਟ ਕਰਨਾ ਹੈਗਾ ਤੇ ਉਹਨਾਂ ਨੂੰ ਖਾਲੀ ਥੋੜਾ ਟ੍ਰੇਨਿੰਗ ਕਰਨੀ ਹੈ, ਉਹਦੇ ਨਾਲ ਸਭ ਕੁਝ ਸਭ ਠੀਕ ਹੋ ਜਾਏਗਾ। ਆਪਣਾ ਵੀ ਧਿਆਨ ਰੱਖਣਗੀਆਂ, ਆਪਣੇ ਪਰਿਵਾਰ ਦਾ ਵੀ ਧਿਆਨ ਰੱਖਣਗੀਆਂ, ਆਪਣੇ ਫਰੈਂਡਸ ਦਾ ਵੀ ਧਿਆਨ ਰੱਖਣਗੀਆਂ, ਹਰ ਬੱਚੀ ਦਾ ਉਹ ਧਿਆਨ ਰੱਖਣਗੇ। ਬੱਚੀਆਂ ਸਭ ਦੀ ਸਾਂਝੀਆਂ ਨੇ। ਇਸ ਕਰਕੇ ਇਹਨਾਂ ਨਾਲ ਫਿਟ ਹੋਣਾ ਤੇ ਸਟਰੋਂਗ ਰਹਿਣਾ ਬਹੁਤ ਜ਼ਰੂਰੀ ਹੈ।
ਧੰਨਵਾਦ ਸਰ। ਸੋ ਅਸੀਂ ਤਸਵੀਰਾਂ ਦਿਖਾਵਾਂਗੇ ਉੱਥੇ ਕਿ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੀ ਤਿਆਰੀ ਜਿਹੜੀ ਹੈ ਹੋ ਰਹੀ ਹੈ। ਹਾਂਜੀ, ਬੋਲੋ ਜੀ।
ਜਿਵੇਂ ਹੁਣੇ ਆਹੂਜਾ ਵੀਰ ਜੀ ਨੇ ਗੱਲ ਦੱਸੀ ਹੈ ਕਿ ਫੋਕਸ ਦੀ ਗੱਲ, ਕੀ ਤੁਸੀਂ ਪੁੱਛਿਆ ਸੀ ਕਿ ਗੱਤਕੇ ਦਾ ਬੈਨੀਫਿਟ ਕੀ ਹੈ। ਗੱਤਕੇ ਦਾ ਮੇਨ ਬੈਨੀਫਿਟ ਇਹ ਹੈ ਕਿ ਜਿਹੜਾ ਬੱਚਾ ਗੱਤਕਾ ਖੇਲੇਗਾ, ਉਹ ਸ਼ਸਤਰ ਉਹਦੇ ਹੱਥ ਵਿੱਚ ਉਹਨੂੰ ਚਲਾਉਣਾ ਆ ਜਾਏਗਾ ਤੇ ਉਹਦੇ ਸਾਹਮਣੇ ਭਾਵੇਂ 100 ਬੰਦਾ ਵੀ ਕੋਈ ਕਿਰਪਾਨਾਂ ਲੈ ਕੇ ਜਾਂ ਕੋਈ ਡਾਂਗਾ ਲੈ ਕੇ ਆਏਗਾ, ਉਹਨੂੰ ਡਰ ਨਹੀਂ ਲੱਗੇਗਾ। ਤੇ ਜਦੋਂ ਡਰ ਨਹੀਂ ਲੱਗੇਗਾ ਤੇ ਆਬਵੀਅਸਲੀ ਉਹ ਆਪ ਤੇ ਬਚੇਗਾ ਹੀ ਔਰ ਕਈਆਂ ਨੂੰ ਹੋਰ ਵੀ ਨਾਲ ਬਚਾਏਗਾ। ਮੈਂ ਆਪ ਜੀ ਨੂੰ ਦੱਸਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਤੇਗ ਜੰਗ ਕਿਹਾ ਗਿਆ ਸੀਗਾ। ਤੇਗ ਜੰਗ ਦਾ ਮਤਲਬ ਸੀ ਤੇਗ ਦਾ ਧਨੀ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਲਈ ਇੱਕ ਲਿਖਾਰੀ ਨੇ ਲਿਖਿਆ ਸੀਗਾ ਕਿ ਮੈਂ ਐਸਾ ਯੋਧਾ ਨਹੀਂ ਵੇਖਿਆ ਜਿਹਦੀ ਕਲਮ ਵੀ ਇੰਨੀ ਤੇਜ਼ ਚੱਲਦੀ ਹੈ ਤੇ ਜਿਹਦੀ ਤੇਗ ਵੀ ਇੰਨੀ ਤੇਜ਼ ਚੱਲਦੀ ਹੈ। ਜਿਹੜਾ ਜਦੋਂ ਉਹ ਬਾਣੀ ਲਿਖਣ ਤੇ ਆਉਂਦਾ ਤੇ ਉਹਦੀ ਕਲਮ ਵੀ ਪੌਂਟਾ ਸਾਹਿਬ ਦੀ ਧਰਤੀ ਤੇ ਬੈਠ ਕੇ ਉਹ ਜਾਪ ਸਾਹਿਬ ਲਿਖਦੇ ਤੇ ਇੰਨੀ ਤੇਜ਼ ਚੱਲਦੀ ਹੈ, ਤੇ ਜਦੋਂ ਦੁਸ਼ਮਣਾਂ ਦਾ ਸੰਘਾਰ ਕਰਨ ਲੱਗਦੇ ਆ ਤੇ ਉਹਨਾਂ ਦੀ ਕਿਰਪਾਨ ਵੀ ਉਨੀ ਤੇਜ਼ ਚੱਲਦੀ ਹੈ। ਤੇ ਜਦੋਂ ਸ਼ਸਤਰ ਸਾਡੇ ਹੱਥ ਵਿੱਚ ਆਉਂਦਾ ਨਾ, ਫਿਰ ਸਾਨੂੰ ਇੱਦਾਂ ਲੱਗਦਾ ਕਿ ਗੁਰੂਆਂ ਦਾ ਪਹਿਰਾ ਸਾਡੇ ਨਾਲ ਹੈ। ਨਾ ਫਿਰ ਸਾਨੂੰ ਕਿਸੇ ਤੋਂ ਡਰ ਲੱਗਦਾ ਹੈ, ਨਾ ਸਾਨੂੰ ਆਪਣੇ ਮਰਨ ਦਾ ਡਰ ਹੁੰਦਾ ਹੈ। ਸਾਨੂੰ ਇਹ ਹੁੰਦਾ ਹੈ ਕਿ ਅਸੀਂ ਦੀਨ ਦੁਨੀਆ ਦੀ ਰੱਖਿਆ ਕਰਨੀ ਹੈ। ਔਰ ਜਦੋਂ ਇਹ ਆਭਾਸ ਆ ਜਾਂਦਾ ਕਿਸੇ ਦੇ ਵਿੱਚ ਤੇ ਮੇਰੇ ਖਿਆਲ ਤੇ ਸਾਡੇ ਅੰਦਰ ਇੱਕ ਸਿੱਖੀ ਜਾਗ ਜਾਂਦੀ ਹੈ, ਔਰ ਇਹ ਜੋ ਸਿੱਖੀ ਜਾਗ ਜਾਂਦੀ ਹੈ, ਸਮਝ ਲਓ ਕਿ ਸਾਡੇ ਗੱਤਕੇ ਸਿਖਾਏ ਸਾਰਥਕ ਹੋ ਜਾਂਦੇ।
ਜੀ, ਧੰਨਵਾਦ, ਬਹੁਤ ਚੰਗਾ ਮੈਸੇਜ ਤੁਸੀਂ ਦਿੱਤਾ। ਸਾਡੇ ਨਾਲ ਇੱਥੇ ਸਰਦਾਰ ਜੋਰਾਵਰ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਹੁਣ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੀ ਤਿਆਰੀ ਵੀ ਜਿਹੜੀ ਹੋ ਰਹੀ ਹੈ। ਸਰਦਾਰ ਜੋਰਾਵਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਦੀ ਐਪਰੀਸ਼ੀਏਸ਼ਨ ਰਹੀ ਹੈ, ਕਿੰਨਾ ਕਿੰਨਾ ਦਾ ਸਹਿਯੋਗ ਰਿਹਾ ਸੋ ਇੰਨਾ ਵੱਡਾ ਜੋ ਅੱਜ ਕੰਪੀਟੀਸ਼ਨ ਹੋਇਆ?
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਦਵਿੰਦਰ ਸਿੰਘ ਜੀ ਦਾ, ਜਿਹੜੇ ਇਸ ਇਵੈਂਟ ਨੂੰ ਇਸ ਵੇਲੇ ਲਾਈਵ ਚਲਾ ਰਹੇ ਨੇ ਜਾਂ ਰਿਕਾਰਡਿੰਗ ਕਰ ਰਹੇ ਨੇ, ਕਿਉਂਕਿ ਪੋਲੀਟੀਸ਼ੀਅਨਾਂ ਦੇ ਪਿੱਛੇ ਦੌੜਨਾ ਜਾਂ ਫਿਰ ਅਦਰ ਇੱਦਾਂ ਦੇ ਕੰਮਾਂ ਕਰਨ ਵਾਲੇ ਬੜੇ ਚੈਨਲ ਨੇ, ਲੇਕਿਨ ਬੱਚਿਆਂ ਦੇ ਲਈ ਆਉਣਾ, ਮੈਨੂੰ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਹੈ। ਉਸ ਤੋਂ ਬਾਅਦ ਸਾਡੀ ਜਿੰਨੀ ਵੀ ਸਟੇਟਾਂ ਆਈਆਂ ਨੇ, ਹਨਾ, ਸਾਡੇ ਕੋਲ ਇੱਥੇ 22 ਸਟੇਟਾਂ ਨੇ ਇਸ ਵੇਲੇ ਪਾਰਟਿਸਿਪੇਟ ਕੀਤਾ ਹੈ। ਉਸ ਤੋਂ ਬਾਅਦ ਦਿੱਲੀ ਗਵਰਨਮੈਂਟ ਦਾ, ਸੈਂਟਰ ਗਵਰਨਮੈਂਟ ਦਾ, ਜਿਨ੍ਹਾਂ ਨੇ ਗੱਤਕੇ ਨੂੰ ਮਾਨਤਾ ਦਿੱਤੀ ਹੈ ਹਰ ਇਵੈਂਟ ਦੇ ਉੱਤੇ, ਔਰ ਦਿੱਲੀ ਗਵਰਨਮੈਂਟ ਜਿਨ੍ਹਾਂ ਨੇ ਦਿੱਲੀ ਨੂੰ ਇੱਕ ਵਾਰੀ ਮੌਕਾ ਦਿੱਤਾ ਹੈ ਕਿ 68 ਨੈਸ਼ਨਲ ਸਕੂਲ ਗੇਮ ਕਰਾਉਣ ਦਾ। ਹੁਣ ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਦੇਖਿਓ ਨੇ ਵੀਡੀਓ ਨੂੰ ਉੱਧਰ ਕਰਿਓ ਬੱਚਿਆਂ ਦੇ ਵੱਲ ਕਿ ਘੱਟ ਤੋਂ ਘੱਟ 600 ਬੱਚਾ ਇਹਦੇ ਵਿੱਚ ਪਾਰਟਿਸਿਪੇਟ ਕਰ ਰਿਹਾ, ਜਿਹਦੇ ਵਿੱਚ ਅੱਧੀਆਂ ਬੱਚੀਆਂ ਨੇ, ਅੱਧੇ ਬੱਚੇ ਨੇ।
ਅੱਛਾ ਜੋਰਾਵਰ ਸਿੰਘ ਜੀ, ਆਉਣ ਵਾਲੇ ਸਮੇਂ 'ਚ ਹੋਰ ਕਿਸ ਕਿਸ ਨੈਸ਼ਨਲ ਸਟੇਜ ਦੀ ਤਿਆਰੀ ਹੈ? ਜਿਸ ਤਰ੍ਹਾਂ ਅੱਜ ਤੁਸੀਂ ਦਿੱਲੀ ਵੱਲੋਂ ਤੁਸੀਂ ਹੋਸਟ ਕੀਤਾ, ਦਿੱਲੀ ਨੇ ਹੋਸਟ ਕੀਤਾ, 22 ਸਟੇਟਾਂ ਆਈਆਂ, ਤੇ ਅੱਗੇ ਹੁਣ ਨੈਸ਼ਨਲਸ ਦੇ ਵਿੱਚ ਹੋਰ ਸਿੱਖ ਮਾਰਸ਼ਲ ਆਰਟ ਕਿੰਨਾ ਔਰ ਕਿਸ ਤਰ੍ਹਾਂ ਪ੍ਰਫੁੱਲਿਤ ਹੋਣ ਵਾਲਾ ਅੱਗੇ ਆਉਣ ਵਾਲੇ ਸਮੇਂ 'ਚ?
ਸਰ ਹਾਂਜੀ ਸਰ, 5 ਤਰੀਕ ਨੂੰ 5, 6, 7 ਮਈ ਖੇਲੋ ਇੰਡੀਆ ਬਿਹਾਰ ਹੋਸਟ ਕਰ ਰਿਹਾ ਸਾਡੀ ਦਿੱਲੀ ਦੀ। ਅਸੀਂ ਇੱਥੋਂ 2 ਤਰੀਕ ਨੂੰ ਨਿਕਲ ਜਾਵਾਂਗੇ ਤੇ 5 ਤਰੀਕ ਨੂੰ ਖੇਲੋ ਇੰਡੀਆ ਦੇ ਬੱਚੇ, ਇਹਦੇ ਵਿੱਚੋਂ ਜਿਹੜੇ ਬੱਚੇ ਜਿੱਤਣਗੇ, ਉਹ ਖੇਲੋ ਇੰਡੀਆ ਲਈ ਪਾਰਟਿਸਿਪੇਟ ਕਰ ਰਹੇ ਨੇ। ਖੇਲੋ ਇੰਡੀਆ ਤੋਂ ਬਾਅਦ ਨੈਸ਼ਨਲ ਸਕੂਲ ਗੇਮ ਦਿੱਲੀ ਦੇ ਅੰਦਰ, ਦਿੱਲੀ ਓਲੰਪਿਕ ਗੇਮਸ ਜਿਹੜੀਆਂ 31 ਮਈ ਔਰ 1 ਜੂਨ 2 ਦਿਨ ਹੈਗੀਆਂ, ਔਰ ਜਿਹਦੇ ਵਿੱਚ ਪਿਛਲੀ ਵਾਰ 650 ਬੱਚਾ ਸੀਗਾ ਦਿੱਲੀ ਦਾ। ਇਸ ਵਾਰੀ ਵੀ ਗੁਰੂ ਸਾਹਿਬ ਨੇ ਮਿਹਰ ਕੀਤੀ ਤਾਂ ਉਹ ਚੱਲੇਗਾ। ਉਸ ਤੋਂ ਬਾਅਦ ਗੱਤਕਾ ਲੀਗ, ਜਿਹੜੀ ਖੇਲੋ ਇੰਡੀਆ ਗੱਤਕਾ ਲੀਗ ਹੁੰਦੀ ਹੈ, ਉਹ ਵੀ ਹੋ ਰਹੀ ਹੈ। ਉਸ ਤੋਂ ਬਾਅਦ ਨੈਸ਼ਨਲ ਗੇਮ ਜਿਹੜੀ ਬਾਬੇ ਨੇ ਮਿਹਰ ਚਾਹੀ ਤਾਂ ਉਹ ਮੇਘਾਲਿਆ ਦੇ ਵਿੱਚ ਹੈ, ਉਹਦੀ ਵੀ ਤਿਆਰੀਆਂ ਚੱਲ ਰਹੀਆਂ ਨੇ। ਤੇ ਉਸ ਤੋਂ ਬਾਅਦ ਏਸ਼ੀਆ ਖੇਡਾਂ ਜਿਹੜੀਆਂ ਹੋਣੀਆਂ ਨੇ, ਉਹ ਵੀ ਪੂਰੀ ਰੈਡੀ ਹੋ ਚੁੱਕੀਆਂ ਨੇ। ਬਾਬੇ ਨੇ ਮਿਹਰ ਚਾਹੇ ਤਾਂ ਉਹ ਵੀ ਤਿਆਰੀਆਂ, ਮਤਲਬ ਕਿ ਸਾਰਾ ਕੰਮ ਨਾ ਅਸੀਂ ਸਟੈਪ ਬਾਈ ਸਟੈਪ ਚੱਲ ਰਿਹਾ ਔਰ ਆਉਣ ਵਾਲੇ ਟਾਈਮ ਦੇ ਅੰਦਰ ਤੁਸੀਂ ਦੇਖੋਗੇ ਕਿ ਗੱਤਕਾ ਬਹੁਤ ਹੀ ਅੱਛੇ ਤਰੀਕੇ ਨਾਲ ਵਧੇਗਾ। ਸਾਨੂੰ ਦਿੱਲੀ ਦੇ ਵਿੱਚ ਜਿਹੜੇ ਹੈਲਪ ਕਰਦੇ ਨੇ, ਦਿੱਲੀ ਗਵਰਨਮੈਂਟ ਬਹੁਤ ਹੈਲਪ ਕਰਦੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਹਰਮੀਤ ਸਿੰਘ ਕਾਲਕਾ ਜੀ ਔਰ ਜਗਦੀਪ ਸਿੰਘ ਕਾਹਲੋਂ ਜੀ, ਜਿਨ੍ਹਾਂ ਦੀ ਹਰ ਵਾਰੀ, ਅੱਜ ਵੀ ਉਹਨਾਂ ਨੇ ਆਉਣਾ ਸੀ, ਕੋਈ ਰੁਝੇਵੇਂ ਕਰਕੇ ਹਲੇ ਆਏ ਨਹੀਂ, ਆਣਗੇ ਜ਼ਰੂਰ ਉਹ ਕਹਿ ਰਹੇ ਸੀ, ਲੇਕਿਨ ਫਿਲਹਾਲ ਹਲੇ ਨਹੀਂ ਪਹੁੰਚੇ। ਤੇ ਉਸੇ ਤਰੀਕੇ ਦੇ ਨਾਲ ਇਹ ਬੱਚਿਆਂ ਨੂੰ ਹਰ ਵਾਰੀ ਉਹ ਬੁਲਾ ਕੇ ਐਪਰੀਸ਼ੀਏਟ ਕਰਦੇ ਨੇ, ਬੱਚਿਆਂ ਨੂੰ ਪ੍ਰਾਈਜ਼ ਦਿੰਦੇ ਨੇ। ਤੇ ਬਾਬੇ ਦੀ ਮਿਹਰ ਨਾਲ ਹਰ ਪਾਸੋਂ, ਕਿਉਂਕਿ ਕੋਈ ਇੱਕ ਬੰਦਾ ਇਹਨੂੰ ਸਕਸੈਸ ਨਹੀਂ ਕਰ ਸਕਦਾ, ਜਾਂ ਚਾਰੋਂ ਹੱਥ, ਚਾਰ ਪੰਜਾਂ ਉਂਗਲਾਂ ਮਿਲ ਕੇ ਕੰਮ ਕਰਦੀਆਂ ਨੇ, ਉਸੇ ਵੇਲੇ ਕੰਮ ਸਕਸੈਸ ਹੁੰਦਾ ਹੈ। ਤੇ ਉਹੀ ਹੈ ਜੀ, ਅੱਜ ਬਹੁਤ ਵਧੀਆ ਤਰੀਕੇ ਦਾ ਕੰਮ ਹੋ ਰਿਹਾ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ ਜੀ।
ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਜੋ ਗੱਤਕਾ ਸਿਰਫ ਨਗਰ ਕੀਰਤਨ ਤੱਕ ਸੀਮਿਤ ਰਹਿ ਗਿਆ ਸੀ, ਜੋ ਬੱਚਿਆਂ ਨੂੰ ਸਿਰਫ ਇੱਕ ਦੇਖਣ ਦਾ ਚਾਅ ਹੁੰਦਾ ਸੀ, ਅੱਜ ਉਹਨੂੰ ਸਿੱਖਣ ਦਾ, ਅੱਜ ਉਹਨੂੰ ਸਮਝਣ ਦਾ ਤੇ ਅੱਜ ਉਹਨੂੰ ਖੇਡਣ ਦਾ ਜਿਹੜਾ ਬੱਚੇ ਚਾਅ ਰੱਖ ਰਹੇ ਨੇ, ਕਿਉਂਕਿ ਸਿੱਖ ਮਾਰਸ਼ਲ ਆਰਟ ਜਿਹੜਾ ਹੁਣ ਨੈਸ਼ਨਲ ਗੇਮਸ ਦੇ ਵਿੱਚ ਵੱਧਦਾ ਫੁੱਲਦਾ ਹੋਇਆ ਲਗਾਤਾਰ ਦਿਖਾਈ ਦੇ ਰਿਹਾ। ਦਿੱਲੀ ਤੋਂ D5 channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।